ਫਿਰ ਮੈਂ ਉਸੇ ਮੱਝ ਤੋਂ ਮਤਲਬ ਕਿ ਉਹ ਬਰੀਡ ਕੀਤੀ ਵੀ ਆਪਦੇ ਸਾਰੇ ਰਵਾ ਆਪਦਾ ਹੀ ਘਰੋਂ ਤਿਆਰ ਕੀਤਾ, ਵੀ ਚੰਗੇ ਟੀਕੇ, ਵਧੀਆ ਸੀਮਨ ਲੈ ਕੇ, ਵਧੀਆ ਸੀਮਨ ਭਰਾ ਕੇ। ਉਸ ਥੋੜਾ ਨੁਕਸਾਨ ਹੋ ਗਿਆ ਸੀ ਪਿੱਛੇ ਜੇ, ਉਹਦੇ ਵਿੱਚ ਮੱਝਾਂ ਪੂਰੀਆਂ ਹੋ ਗਈਆਂ ਸੀਗੀਆਂ, ਤਾਂ ਕਰਕੇ ਥੋੜੇ ਜਾਨਵਰ ਘਟ ਗਏ।
ਅੱਛਾ ਅੱਛਾ।
ਤੇ
ਤੇ ਤੁਹਾਡੇ ਕੋਲੇ ਜਿਹੜਾ ਅਹ, ਨੀਲੀ ਰਾਵੀ ਦਾ ਝੋਟਾ, ਤੇ ਇਹਦਾ ਤੁਸੀਂ ਮਤਲਬ ਬਾਹਰ ਵੀ ਕਿਸੇ ਨਾਲ ਮੀਟਿੰਗ ਮੂਟਿੰਗ ਕਰਵਾ ਦਿੰਦੇ ਹੋ ਕਿ
ਹਾਂ ਹਾਂ, ਇਹ ਆਪਾਂ ਬਾਈ ਜੀ।
ਵੀ? ਸੱਜਣੋ, ਕੀ ਹਾਲ ਚਾਲ ਆ? ਅੱਜ ਨਾ ਆਪਾਂ ਪਹੁੰਚੇ ਹੋਏ ਆ ਮਾਲਵੇ ਏਰੀਏ ਦੇ ਪਿੰਡ ਕੌਣੀ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਕੌਣੀ ਪਿੰਡ ਜਿਹੜਾ ਦੋਦੇ ਦੇ ਨਾਲ ਰਹਿ ਜਾਂਦਾ। ਤੇ ਅੱਜ ਵਾਲੀ ਜਿਹੜੀ ਇਹ ਵੀਡੀਓ ਆ, ਇਹ ਉਹਨਾਂ ਲੋਕਾਂ ਲਈ ਆ ਜਿਹੜੇ ਲੋਕ ਕਹਿੰਦੇ ਆ ਵੀ ਮੱਝਾਂ ਦੇ ਫਾਰਮ ਦੇ ਵਿੱਚੋਂ ਕੁਝ ਬਚਦਾ ਨਹੀਂ ਗਾ। ਤੇ ਅੱਜ ਆਪਾਂ ਆਏ ਹੋਏ ਆ ਬਾਈ ਕਾਬਲ ਕੋਲੇ, ਤੇ ਬਾਈ ਕਾਬਲ ਕੋਲੇ ਨਾ ਮੋਹਰਾ ਨਸਲ ਦੀਆਂ ਮੱਝਾਂ, ਤੇ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ ਤੇ ਲੈਂਦੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਅਹ ਬਾਈ ਜੀ, ਪਹਿਲਾਂ ਤਾਂ ਇਹ ਆ ਵੀ ਤੁਸੀਂ ਜਿਹੜਾ ਇਹ ਫਾਰਮ ਬਣਾਇਆ, ਕਦੋਂ ਬਣਾਇਆ, ਤੇ ਤੁਹਾਡੀ ਇਹ ਇਦਾਂ ਕਿਵੇਂ ਸੋਚ ਰਹੀ ਵੀ ਅਸੀਂ ਵੀ ਮੱਝਾਂ ਦਾ ਫਾਰਮ ਹੀ ਬਣਾਉਣਾ?
ਆਪਣੇ ਕੋਲੇ ਨਾ ਉਦੋਂ ਅੱਠ ਨੌਂ ਸਾਲ ਹੋ ਗਏ ਪਹਿਲਾਂ ਕੋਈ ਵਧੀਆ ਮੱਝ ਆਈ ਸੀ ਇੱਕ, ਉਹਦੇ ਮਤਲਬ ਕਿ ਪਿੱਛੇ ਕੱਟੀ ਆ ਗਈ।
ਅੱਛਾ।
ਕੱਟੀ ਉਦੋਂ ਹਰਿਆਣਾ ਬਰੀਡ ਦੀ ਕੱਟੀ ਸੀ।
ਹਾਂ।
ਉਹ ਕੱਟੀ ਆਪਾਂ ਮਤਲਬ ਕਿ ਰੱਖੀ, ਉਹ ਤੋਂ ਵਧੀਆ ਜਦੋਂ ਉਹਨੇ ਪਹਿਲੇ ਸੂਏ ਦੁੱਧ ਦਿੱਤਾ, ਪਹਿਲੇ ਤੋਂ ਫਿਰ ਦੂਜੇ ਸੂਏ ਤੋਂ ਜ਼ਿਆਦਾ ਦਿੱਤਾ, ਤੀਜੇ ਸੂਏ ਤੋਂ ਜ਼ਿਆਦਾ ਦਿੱਤਾ। ਫਿਰ ਸਾਨੂੰ ਪਤਾ ਲੱਗਿਆ, ਉਸ ਮਿੱਤਰ ਆਏ ਸੀ ਆਪਣੇ ਕੋਲੇ ਹਰਿਆਣੇ ਦੇ ਵਿੱਚੋਂ, ਕਹਿੰਦੇ ਤੇਰੇ ਕੋਲੇ ਦੋ ਤਿੰਨ ਕੱਟੀਆਂ ਝੋਟੀਆਂ ਵਧੀਆ ਬਰੀਡ ਦੀਆਂ ਬਣ ਚੁੱਕੀਆਂ, ਵੀ ਇਹਨਾਂ ਤੋਂ ਤੂੰ ਕੰਮ ਵਧਾ। ਫਿਰ ਮੈਂ ਉਸੇ ਮੱਝ ਤੋਂ ਮਤਲਬ ਕਿ ਉਹ ਬਰੀਡ ਕੀਤੀ ਵੀ ਆਪਦੇ ਸਾਰੇ ਰਵਾ ਆਪਦਾ ਹੀ ਘਰੋਂ ਤਿਆਰ ਕੀਤਾ, ਵੀ ਚੰਗੇ ਟੀਕੇ, ਵਧੀਆ ਸੀਮਨ ਲੈ ਕੇ, ਵਧੀਆ ਸੀਮਨ ਭਰਾ ਕੇ, ਤੇ ਸਾਰੀਆਂ ਝੋਟੀਆਂ ਉਸੇ ਮੱਝ ਦੇ ਥਰੂ ਹੀ ਚਲੀ ਗਈਆਂ।
ਵੀ ਇੱਕ ਮੱਝ ਤੋਂ ਹੀ ਤੁਸੀਂ ਮਤਲਬ?
ਇੱਕ ਮੱਝ ਤੋਂ ਹੀ ਸਾਰੀਆਂ ਕੀਤੀਆਂ।
ਠੀਕ ਹੈ।
ਹੁਣ ਮੈਂ ਪਿੱਛੇ ਜੇ ਮਤਲਬ ਕਿ ਕੁਛ ਮੱਝਾਂ ਮੈਂ ਲੈ ਕੇ ਆਇਆ ਸੀ ਬਾਹਰੋਂ, ਉਹ ਵੀ ਤਾਂ ਲੈ ਕੇ ਆਂਦੀਆਂ ਵੀ ਆਪਣਾ ਆਪਦੇ ਜਿਹੜਾ ਮੋਹਰਾ ਦਾ ਸਾਹਣ ਆਪਣਾ ਉਨੱਤੀ ਦਾ ਬੱਚਾ ਆਪਣੇ ਕੋਲੇ, ਵੀ ਉਹਦੇ ਬੱਚੇ ਆਪਾਂ ਆਪਦੇ ਕੋਲੇ ਲੈਣੇ ਸੀਗੇ, ਕਿਉਂ ਬਹੁਤ ਵਧੀਆ ਨਸਲ ਆ ਤੇ ਬਹੁਤ ਵਧੀਆ ਮਤਲਬ ਕਿ ਉਹ ਬਰੀਡ ਆ ਉਹਦੀ, ਤੇ ਬਹੁਤ ਵਧੀਆ ਸਾਹਣ ਆ, ਕਿ ਮਾਂ ਦਾ ਵੀ ਉਹਦਾ ਰਿਕਾਰਡ ਪੱਚੀ ਲੀਟਰ ਸੀ, ਵਧੀਆ ਰਿਕਾਰਡ ਸੀ।
ਅੱਛਾ। ਅੱਛਾ।
ਤਾਂ ਕਰਕੇ ਉਹ ਸਾਹਣ ਦੇ ਆਪਾਂ ਬੱਚੇ ਆਪਦੇ ਕੋਲ ਹੁਣ ਲੈਣਾ ਚਾਹੁੰਦੇ ਆ, ਤਾਂ ਉਦੋਂ ਮਰ ਮੱਝਾਂ ਬਾਹਰੋਂ ਪਾਈਆਂ।
ਅੱਛਾ, ਤੇ ਤੁਹਾਡੇ ਕੋਲ ਇਸ ਵਕਤ ਕਿੰਨੀਆਂ ਮਤਲਬ ਮੱਝਾਂ ਹੈਗੀਆਂ ਜੀ?
ਆਪਣੇ ਕੋਲੇ ਸਾਰੇ ਨਗ ਪੱਚੀ ਛੱਬੀ ਆ ਜੀ, ਜਿਨ੍ਹਾਂ ਦੇ ਵਿੱਚੋਂ ਵੀਹ ਕੁ ਨਗ ਮੱਝਾਂ ਤੇ ਕੱਟੇ ਕੱਟੀਆਂ ਆ ਜੀ।
ਅੱਛਾ।
ਤੇ ਕੁਛ ਥੋੜਾ ਨੁਕਸਾਨ ਹੋ ਗਿਆ ਸੀ ਪਿੱਛੇ ਜੇ, ਉਹਦੇ ਵਿੱਚ ਮੱਝਾਂ ਪੂਰੀਆਂ ਹੋ ਗਈਆਂ ਸੀਗੀਆਂ, ਤਾਂ ਕਰਕੇ ਥੋੜੇ ਜਾਨਵਰ ਘਟ ਗਏ।
ਅੱਛਾ। ਅੱਛਾ, ਤੇ ਤੁਹਾਨੂੰ ਇੱਕ ਦਿਨ ਚ ਕਿੰਨੇ ਲੀਟਰ ਮਤਲਬ ਮੱਝਾਂ ਦਾ ਦੁੱਧ ਮਿਲ ਜਾਂਦਾ ਜੀ?
ਆਪਾਂ ਨੂੰ ਮਤਲਬ ਕਿ ਆਪਾਂ ਪੱਚੀ ਕੁ ਲੀਟਰ ਤੱਕ ਪਹੁੰਚ ਗਏ ਆ ਜੀ।
ਅੱਛਾ, ਪੱਚੀ ਲੀਟਰ।
ਹਾਂ, ਇੱਕ ਮੱਝ ਦਾ। ਹੁਣ ਆਪਣੇ ਕੋਲੇ ਪਹਿਲੇ ਸੂਏ ਝੋਟੀ ਸੂਈ ਸੀ ਇੱਕ, ਉਹਦਾ ਅਠਾਰਾਂ ਲੀਟਰ ਦੁੱਧ ਸੀ, ਇੱਕ ਦਾ ਪੰਦਰਾਂ ਲੀਟਰ ਦੁੱਧ ਸੀ, ਇੱਕ ਦਾ ਸੋਲਾਂ ਲੀਟਰ ਦੁੱਧ ਸੀ।
ਅੱਛਾ। ਅੱਛਾ। ਅੱਛਾ।
ਹੁਣ ਦੂਜੇ ਸੂਏ ਮਤਲਬ ਕਿ ਹੁਣ ਥੋੜਾ ਗਰਮੀ ਚ ਸੂਈਆਂ ਜਿਵੇਂ, ਪਹਿਲਾਂ ਆਪਣੇ ਕੋਲ ਇੱਕ ਦੂਜੇ ਸੂਏ ਝੋਟੀ ਸੂਈ, ਉਹਦਾ ਬਾਈ ਲੀਟਰ ਦੁੱਧ ਸੀ।
ਅੱਛਾ। ਅੱਛਾ।
ਉਹ ਥੋੜ੍ਹਾ ਜਿਹਾ ਉਦੋਂ ਨੌਵੇਂ ਦਸਵੇਂ ਦਿਨ ਉਹਦਾ ਬਾਈ ਲੀਟਰ ਬੋਲਾ ਸੀ, ਉਹ ਬਿਮਾਰ ਹੋ ਗਈ, ਲਾ ਬੰਨ ਪੈ ਗਿਆ ਸੀ। ਇਹ ਥੋੜ੍ਹਾ ਜਿਹਾ ਹਜੇ ਆਪਾਂ ਜਿਵੇਂ ਸ਼ੁਰੂਆਤ ਕੀਤੀ ਆ, ਕੋਈ ਨਾ ਕੋਈ ਕਸਰ ਪੈ ਜਾਂਦੀ ਹੈ।
ਹਾਂ ਹਾਂ
ਜਿਵੇਂ ਜਿਵੇਂ ਹੁਣ ਤਜਰਬਾ ਆਈ ਜਾਂਦਾ, ਉਵੇਂ ਪਰਮਾਤਮਾ ਦੇ ਨਾਲ ਤੇ ਆਪਣਾ ਬਰੀਡਰਾਂ ਤੋਂ ਕੁਛ ਸਿੱਖ ਕੇ ਹੁਣ ਗਾਂਹ ਉਵੇਂ ਸੁਧਾਰ ਕਰੀ ਜਾਂਦੇ ਆ ਹੌਲੀ ਹੌਲੀ। ਆਪਣਾ ਇਹ ਨਹੀਂ ਸੀ ਵੀ ਆਪਾਂ ਬਾਹਰੋਂ ਜਾਨਵਰ ਲੈ ਕੇ ਆ ਗਏ, ਤੇ ਆਪਾਂ ਇੱਕ ਉਸੇ ਮੱਝ ਤੋਂ ਟੀਕੇ ਚੰਗੇ ਚੰਗੇ ਸੀਮਨ ਤਿਆਰ ਕਰਕੇ ਸਾਹਨਾਂ ਦਾ ਤੇ ਵਧੀਆ ਬੱਚੇ ਪੈਦਾ ਕੀਤੇ ਆ, ਜਾਂ ਫਿਰ ਆਪਣਾ ਸਾਹਨ ਵਧੀਆ ਆਪਾਂ ਪੈਦਾ ਕੀਤਾ, ਤੇ ਤਾਂ ਕਰਕੇ ਬਸ ਉਹਦੇ ਤੋਂ ਨਸਲ ਹੁਣ ਹੌਲੀ ਹੌਲੀ ਸੁਧਰੀ ਜਾਂਦੀ ਆ।
ਹਾਂ।
ਫਿਰ ਉਹਨਾਂ ਝੋਟੀਆਂ ਜਿਹੜੀਆਂ ਹੋਰ ਸਾਹਨਾਂ ਦੀਆਂ ਸੀ, ਉਹਨਾਂ ਤੋਂ ਆਪਾਂ ਆਪਦੇ ਸਾਹਨ ਦੇ ਬੱਚੇ ਲੈ ਰਹੇ ਆ, ਤੇ ਵੀ ਵਧੀਆ ਆਪਾਂ ਨੂੰ ਹੁਣ ਝੋਟੀਆਂ ਇਹਦੀਆਂ ਬਸ ਮੰਨ ਲਾ ਵੀ ਕੱਟੀਆਂ ਤਿਆਰ ਹੋ ਰਹੀਆਂ ਆਪਣੇ ਸਾਹਨ ਦੀਆਂ ਵੀ, ਵੀ ਇਹ ਵੀ ਹੁਣ ਮੰਨ ਲਓ ਵੀ ਹੋਰ ਸਾਲ ਤੱਕ ਸੂ ਪੈਣਗੀਆਂ, ਵੀ ਹੁਣ ਡੇਢ ਦੋ ਸਾਲ ਦੇ ਵਿੱਚ ਮਤਲਬ ਕਿ ਝੋਟੀਆਂ ਹੋ ਗਈਆਂ ਇਹਦੀਆਂ।
ਅੱਛਾ।
ਤੇ
ਤੇ ਤੁਹਾਡੇ ਕੋਲੇ ਜਿਹੜਾ ਨੀਲੀ ਰਾਵੀ ਦਾ ਝੋਟਾ, ਤੇ ਇਹਦਾ ਤੁਸੀਂ ਮਤਲਬ ਬਾਹਰ ਵੀ ਕਿਸੇ ਨਾਲ ਮੀਟਿੰਗ ਮੂਟਿੰਗ ਕਰਵਾ ਦਿੰਦੇ ਆ ਕਿ?
ਹਾਂ ਹਾਂ, ਇਹ ਆਪਾਂ ਬਾਈ ਜੀ ਹੁਣ ਬਸ ਪੱਚੀ ਕੁ ਮੱਝਾਂ ਮੇਟ ਕਰਾਈਆਂ ਤੋਂ ਬਈ ਹੁਣ ਆਪਾਂ ਇਹਦਾ ਕੰਮ ਸ਼ੁਰੂ ਕਰਤਾ। ਇਹ ਦੋ ਦੰਦ ਹੋਣ ਲੱਗ ਗਿਆ, ਢਾਈ ਸਾਲਾਂ ਦਾ ਹੋ ਗਿਆ।
ਅੱਛਾ, ਢਾਈ ਸਾਲਾਂ ਦਾ ਹੋ ਗਿਆ।
ਹਾਂ, ਇਹ ਆਪਾਂ ਪਾਕਿਸਤਾਨੀ ਮਤਲਬ ਕਿ ਜਿਵੇਂ ਨੀਲੀ ਰਾਵੀ ਆ ਮੋਹਰਾ, ਤੇ ਇਹਦਾ ਮਾਂ ਵੀ ਪਾਕਿਸਤਾਨੀ ਆ, ਤੇ ਜਿਹਨੂੰ ਆਪਾਂ ਲਾਹੌਰੀ ਸਾਹਨ, ਤੇ ਮਾਂ ਇਹਦੀ ਆਪਣਾ ਦਾਨੇ ਵਾਲੇ ਆ, ਬਾਈ ਪੱਪੂ ਸੰਧੂ ਤੋਂ ਗਈ ਸੀ।
ਹੂੰ। ਹਾਂ। ਅੱਛਾ।
ਤੇ ਬਹੁਤ ਚੰਗੀ ਮੱਝ ਆ। ਉਹਨੇ ਮਤਲਬ ਕਿ ਬਾਰਾਂ ਤੇਰਾਂ ਮੇਲੇ ਜੇਤੂ ਆ, ਮੇਲਿਆਂ ਦੇ ਵਿੱਚ ਦੁੱਧ ਚਵਾਈ ਦੇ ਵਿੱਚ ਜੇਤੂ ਆ। ਵੀਹ ਤੋਂ ਲੈ ਕੇ ਅਠਾਈ ਲੀਟਰ ਤੱਕ ਰਿਕਾਰਡ ਆ ਇਹਦੀ ਮਾਂ ਦੇ।
ਇਹਦੀ ਮਾਂ ਦਾ।
ਹਾਂਜੀ।
ਠੀਕ। ਤੇ ਇਹਦਾ ਕੀ ਤੁਸੀਂ ਮੀਟਿੰਗ ਦਾ ਕੀ ਪ੍ਰਾਈਸ ਕੀ ਪ੍ਰਾਈਸ ਲੈਂਦੇ?
ਇਹਦਾ ਨੀਲੀ ਰਾਵੀ ਦਾ ਬਾਈ ਜੀ ਆਪਾਂ ਹਜ਼ਾਰ ਰੁਪਈਆ ਮੀਟਿੰਗ ਫੀਸ ਰੱਖੀ ਆ।
ਅੱਛਾ।
ਜਿਹੜਾ ਆਪਣਾ ਮੋਹਰਾ ਦਾ, ਉਹਦਾ ਆਪਾਂ ਪੰਜ ਸੌ ਰੁਪਈਆ ਰੱਖਿਆ, ਕਿਉਂ ਉਹਦਾ ਆਪਣੇ ਤੋਂ ਲੋਕਡਾਊਨ ਦੇ ਵਿੱਚ ਇਹਦੀ ਮਾਂ ਸੂਈ ਸੀ, ਜਦੋਂ ਸਾਹਨ ਆਇਆ ਉਦੋਂ ਪੱਚੀ ਲੀਟਰ ਦੁੱਧ ਸੀ, ਉਦੋਂ ਆਪਣੇ ਤੋਂ ਰਿਕਾਰਡ ਨਹੀਂ ਹੋਇਆ ਸੀ।
ਹਾਂ। ਅੱਛਾ। ਹਾਂ।
ਤੇ ਉਸ ਤੋਂ ਬਾਅਦ ਮਤਲਬ ਕਿ ਬਸ ਜਦੋਂ ਸੂੰਦੀ ਆ ਇਹ ਜ਼ਿਆਦਾ ਗਰਮੀ 'ਚ ਹੀ ਸੂੰਦੀ ਆ, ਤੇ ਉਦੋਂ ਕਈ ਕਾਰਨਾਂ ਕਰਕੇ ਕੋਈ ਬਿਜੀ ਹੁੰਦੇ ਆਪਾਂ ਕੰਮ ਕਰਕੇ, ਤੇ ਥੋੜਾ ਜਿਹਾ ਚਵਾਈਆਂ ਹੋਈਆਂ ਨਹੀਂ ਸੀ ਆਪਣੇ ਤੋਂ। ਪਰ ਹੁਣ ਆਪਾਂ ਇਸ ਪਾਸੇ ਥੋੜਾ ਜਿਹਾ ਵੱਧ ਧਿਆਨ ਦਿੰਦੇ ਆ, ਹੋਰ ਕੰਮਾਂ ਵਾਲੇ ਪਾਸੇ ਥੋੜਾ ਕੰਮ ਘਟਾਇਆ।
ਬਈ ਤੁਹਾਡੇ ਕੋਲ ਦੇਖਿਆ ਵੀ ਗਾਵਾਂ ਵੀ ਰੱਖੀਆਂ ਹੋਈਆਂ, ਇਹ ਕਿਹੜੀ ਨਸਲ ਦੀਆਂ ਗਾਵਾਂ ਨੇ?
ਗਾਂ ਆਪਣੇ ਕੋਲੇ ਸਾਹੀਵਾਲ ਹੈ ਤੇ ਗਿਰ ਹੈ।
ਅੱਛਾ, ਸਾਹੀਵਾਲ ਤੇ ਗਏ।
ਗਿਰ, ਹਾਂ, ਇੱਕ ਦੋ ਗਾਵਾਂ ਅਮਰੀਕਨ ਹੈ, ਉਹ ਮਤਲਬ ਕਿ ਆਪਾਂ ਜ਼ਿਆਦਾ ਸਾਹੀਵਾਲ ਤੇ ਗਿਰ ਰੱਖ ਕੇ ਖੁਸ਼ ਹੈ।
ਅੱਛਾ, ਤੇ ਇੱਕ ਚੰਗੀ ਮੱਝ ਦੀ ਪਛਾਣ ਕਿਹੜੀ ਚੀਜ਼ ਤੋਂ ਹੁੰਦੀ ਆ? ਵੀ ਜੇ ਕੋਈ ਮੰਨ ਲਓ ਚੰਗੀ ਮੱਝ ਲੈਣਾ ਚਾਹੁੰਦਾ ਹੋਵੇ, ਜਿਵੇਂ ਮੋਹਰਾ ਨਸਲ ਦੀ ਕੋਈ ਮੱਝ ਲੈਣਾ ਚਾਹੁੰਦਾ ਹੋਵੇ, ਉਹਦੀ ਪਛਾਣ ਕਿਵੇਂ ਕਰ ਸਕਦਾ?
ਪਛਾਣ ਬਾਈ ਪਿੰਡਾ ਪਤਲਾ, ਤੇ ਜਿਹੜੀ ਆਪਣੀ ਪੁੜੇ ਦੀ ਹੱਡੀ ਹੁੰਦੀ ਆ ਉਹ ਇੱਕ ਹੋਣੀ ਚਾਹੀਦੀ ਆ, ਪੂਛ ਦੇ ਵਿੱਚ ਹੱਡੀ ਘੱਟ ਹੋਣੀ ਚਾਹੀਦੀ ਹੈ, ਤੇ ਜੇ ਲੇਵੇ ਤੋਂ ਉੱਤੇ ਦੋ ਬਿੰਦੂ ਬਣਦੇ ਆ ਉਹ ਹੋਣੇ ਚਾਹੀਦੇ ਆ।
ਅੱਛਾ। ਹਾਂ। ਅੱਛਾ।
ਬਾਕੀ ਜਿਹੜੀ ਚੰਗੀ ਨਸਲ ਦੀ ਮੱਝ ਜਾਂ ਬੱਚਾ ਹੋਊਗਾ, ਉਹ ਐਟੋਮੈਟਿਕ ਹੀ ਮਤਲਬ ਕਿ ਦੂਰੋਂ ਖਿੱਚ ਦਾ ਕੇਂਦਰ ਬਣ ਜਾਊਗਾ। ਉਹ ਆਮ ਮੱਝ ਨੂੰ ਮਤਲਬ ਕਿ ਨਹੀਂ ਉਹ ਵੀ ਦੇਖਣ ਦੀ ਲੋੜ ਨਹੀਂ ਬਾਹਲਾ, ਉਹ ਆਪ ਹੀ ਆਪਾਂ ਨੂੰ ਅੱਖਾਂ ਨੂੰ ਚੰਗਾ ਲੱਗੂਗਾ।
ਠੀਕ ਹੈ। ਤੇ ਜਿਹੜੇ ਲੋਕ ਇਹ ਕਹਿੰਦੇ ਆ ਵੀ ਮੱਝਾਂ ਚੋਂ ਕੁਝ ਬਚਦਾ ਨਹੀਂ, ਮੱਝਾਂ ਦੇ ਫਾਰਮ 'ਚ ਕੁਝ ਬਚਦਾ ਨਹੀਂ, ਉਹਨਾਂ ਲੋਕਾਂ ਨੂੰ ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਬਚਦਾ ਤਾਂ ਬਈ ਹੈਗਾ ਸਾਰਾ ਕੁਛ ਹੀ ਹੈ, ਇਹ ਕੁਦਰਤੀ ਕੋਈ ਆਫਤ ਨਾ ਆਵੇ ਤਾਂ। ਫਿਰ ਹਾਂ, ਮਿਹਨਤ ਨਾ ਹੋਵੇ, ਕੁਦਰਤੀ ਆਫਤ ਨਾ ਕੋਈ ਪਸ਼ੂਆਂ ਤੇ ਪਵੇ, ਤੇ ਆਪ ਜੇ ਬੰਦਾ ਕੰਮ ਕਰਦਾ ਜਾਂ ਵਿੱਚ ਰਹਿੰਦਾ ਹੈ, ਕੰਮ ਭਾਵੇਂ ਕਿਸੇ ਲੇਬਰ ਤੋਂ ਕਰਾਉਂਦਾ, ਪਰ ਆਪ ਤਾਂ ਨਾਲ ਵਿੱਚ ਰਹਿੰਦਾ, ਧਿਆਨ ਰਹਿੰਦਾ, ਤਾਂ ਬਚਦਾ ਹੈਗਾ, ਵੀ ਇਹ ਨਹੀਂ ਵੀ ਬਚਦਾ ਨਹੀਂ।
ਅੱਛਾ, ਵੀ ਬੰਦਾ ਮਿਹਨਤ ਵਾਲਾ ਹੋਣਾ। ਤੇ ਇੱਕ ਬਾਈ ਮਾੜਾ ਜਿਹਾ ਆਪਦਾ ਐਡਰੈਸ ਦੱਸ ਦਿਓ ਵੀ ਜੇ ਕੋਈ।
ਇਹ ਆਪਣਾ ਪਿੰਡ ਹੈਗਾ ਜੀ ਕੌਣੀ, ਦੋਦਾ ਕੌਣੀ ਕਹਿ ਦਿੰਦੇ ਆ।
ਹਾਂ।
ਬਠਿੰਡਾ ਤੋਂ ਮੁਕਤਸਰ ਰੋਡ ਤੇ ਦੋਦਾ ਪਿੰਡ ਆ, ਨਾਲ ਹੀ ਜੈਤੋ ਰੋ- ਰੋਡ ਨੂੰ ਜਦੋਂ ਆਪਾਂ ਦੋਦੋ ਜਾਂਦੇ ਆ, ਤਿੰਨ ਕਿਲੋਮੀਟਰ ਦੋਦੇ ਨਾਲ ਕੌਣੀ ਹੈ। ਜ਼ਿਲ੍ਹਾ ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ।
ਅੱਛਾ, ਜੇ ਤੁਹਾਡਾ ਕੋਈ ਫਾਰਮ ਵੇਖਣ ਆਉਣਾ ਚਾਹੁੰਦਾ ਹੋਵੇ ਤਾਂ ਉਹ ਆ ਸਕਦਾ ਜੀ?
ਹਾਂਜੀ ਹਾਂਜੀ, ਕੋਈ ਗੱਲ ਨਹੀਂ, welcome ਹੈ, ਕੋਈ ਗੱਲ ਹੀ ਨਹੀਂ। ਆਉਂਦੇ ਵੀ ਆ ਵੇਖਣ, ਮੱਝਾਂ ਮੇਟ ਕਰਾਉਣ ਵੀ ਆਉਂਦੇ ਆ।
ਹੂੰ।
ਤੇ
ਅਹ ਬਾਈ ਜੀ, ਜਿਹੜੀ ਦੇਸੀ ਬਰੀਡ ਆ ਤੁਹਾਡੇ ਕੋਲੇ ਗਿਰ ਤੇ ਸਾਹੀਵਾਲ, ਇਹ ਬਰੀਡ ਤੁਸੀਂ ਕਿਉਂ ਰੱਖ ਕੇ ਖੁਸ਼ ਹੋ?
ਇੱਕ ਤਾਂ ਬਈ ਜੀ ਇਹਦਾ ਦੁੱਧ ਗਾੜਾ ਹੁੰਦਾ, ਫੈਟ ਵੱਧ ਹੁੰਦੀ ਹੈ, ਦੁੱਧ ਚੰਗਾ ਹੁੰਦਾ, ਵਧੀਆ।
ਅੱਛਾ। ਹੂੰ। ਅੱਛਾ ਜੀ।
ਵੀ ਅੱਗੇ ਹੁੰਦਾ ਸੀ ਦੇਸੀ ਗਾਂ ਦਾ ਦੁੱਧ ਥੋੜਾ, ਹੁਣ ਤਾਂ ਦੇਸੀ ਗਾਵਾਂ ਦਾ ਦੁੱਧ ਵੀ ਮਤਲਬ ਕਿ ਵੀਹ ਪੱਚੀ ਦੇ ਵਿੱਚ ਆ ਗਿਆ।
ਹਾਂ।
ਵੀ ਚੰਗਾ ਸੀਮਨ, ਚੰਗਾ ਸਾਹਨ, ਚੰਗਾ ਬੱਚਾ ਹੋਵੇ ਤਾਂ ਦੁੱਧ ਆਟੋਮੈਟਿਕ ਹੀ ਵੀਹ ਤੋਂ ਪੱਚੀ ਦੇ ਵਿੱਚ ਆਊ।
ਤੇ ਇੱਕ ਮਤਲਬ ਜੇ ਕੋਈ ਸਾਹੀਵਾਲ ਜਾਂ ਗਿਰ ਨਸਲ ਦੀ ਗਾਂ ਲੈਣਾ ਚਾਹੁੰਦਾ ਹੋਵੇ, ਇਹਨਾਂ ਦੀ ਕੀ ਪਛਾਣ ਆ? ਕਿਉਂਕਿ ਅੱਜ ਕੱਲ ਚੱਲੀ ਜਾਂਦਾ ਨਾ ਬੰਦਾ।
ਜਿਹੜੀ ਸਾਹੀਵਾਲ ਹੈ, ਇਹ ਮਤਲਬ ਕਿ ਖਾਕੀ ਆ ਜਾਂਦੀ ਹੈ ਜੀ, ਤੇ ਤਾਂਬੇ ਰੰਗੇ ਦਾ ਆਪਾਂ ਰੰਗ ਕਹਿ ਦਿੰਦੇ ਆ ਜਿਹਨੂੰ ਵੀ ਸਾਰਾ ਹੀ।
ਅੱਛਾ। ਹੂੰ। ਹੂੰ।
ਤੇ ਜਿਹੜੀ ਆ ਜਾਂਦੀ ਹੈ ਗਿਰ, ਇਹ ਆ ਜਾਂਦੀ ਹੈ ਕਾਲੇ 'ਚ ਵੀ ਆ ਜਾਂਦੀ ਹੈ, ਇਹ ਖਾਕੀ ਰੰਗ 'ਚ ਵੀ ਆ ਜਾਂਦੀ ਹੈ। ਇਹਦਾ ਮੱਥਾ ਪੁੱਠਾ ਹੁੰਦਾ ਤਵੇ ਨੂੰ ਗਿਰ ਦਾ, ਜਿਵੇਂ ਪੁੱਠਾ ਤਵਾ ਹੁੰਦਾ।
ਹੂੰ।
ਤੇ ਜਿਹੜੀ ਸਾਹੀਵਾਲ ਆ ਉਹਦਾ ਮੱਥਾ ਪੱਧਰ ਹੁੰਦਾ। ਤੇ ਦੇਸੀ ਇਹਨਾਂ ਦਾ ਕੱਦ ਨਹੀਂ ਬਾਹਲਾ ਹੁੰਦਾ, ਕੱਦ ਇਹਨਾਂ ਦਾ ਬੱਤਰ ਦਾ ਹੁੰਦਾ, ਜਿਵੇਂ ਜਰਸੀ ਗਾਂ ਤੋਂ ਕੱਦ ਵੱਧ ਹੁੰਦਾ ਇਹਨਾਂ ਦਾ ਤੇ ਅਮਰੀਕਨ ਤੋਂ ਘੱਟ ਹੁੰਦਾ। ਇਹ ਵਿਚਾਲੜਾ ਸਾਈਜ਼ ਆ ਜਾਂਦਾ।
ਠੀਕ ਠੀਕ। ਤੇ ਬਾਕੀ ਬਾਈ ਜੀ, ਬਾਈ ਨੇ ਤੁਹਾਨੂੰ ਐਡਰੈਸ ਦੱਸ ਹੀ ਦਿੱਤਾ ਤੇ ਬਾਈ ਦਾ ਜਿਹੜਾ ਫੋਨ ਨੰਬਰ ਆ ਉਹ ਆਪਾਂ ਸਕਰੀਨ ਤੇ ਚਲਾ ਦਾਂਗੇ, ਤੇ ਜੇ ਕਿਸੇ ਨੇ ਮੀਟ ਕਰਵਾਉਣ ਆਉਣਾ ਹੋਇਆ ਜਾਂ ਬੰ- ਬਾਈ ਦਾ ਫਾਰਮ ਵੇਖਣ ਆਉਣਾ ਹੋਇਆ ਤਾਂ ਉਹ ਆ ਸਕਦਾ, welcome. ਸੋ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।